ਗੁਰੂ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀਆਂ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਤਕਰੀਬਨ ਆਪ ਬਹੁਤ ਭਲੀ ਪ੍ਰਕਾਰ ਜਾਣਦੇ ਹੋ ਕਿ ਤਕਰੀਬਨ 25 ਦਿਨ ਹੋ ਗਏ ਆ ਗੁਰਦੁਆਰਾ ਸਾਹਿਬ ਵਿਖੇ ਸਤਿਗੁਰਾਂ ਦੀ ਮਹਾਨ ਰਹਿਮਤ ਕਿਰਪਾ ਦੇ ਅਨੁਸਾਰ ਔਰ ਮੇਰੇ ਵਿੱਦਿਆ ਬਾਪੂ ਸੰਤ ਬਾਬਾ ਨਾਜਰ ਸਿੰਘ ਜੀ ਲੰਗਿਆਣੇ ਵਾਲੇ, ਅਗਰ ਜੇ ਉਹਨਾਂ ਨੇ ਦਾਸ ਨੂੰ ਵਿੱਦਿਆ ਪੜ੍ਹਾਈ ਹੈ ਤੇ ਤਾਂ ਕਰਕੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਔਰ ਉਸ ਤੋਂ ਉਪਰੰਤ ਸਭ ਤੋਂ ਵੱਡਾ ਧੰਨਵਾਦ ਮੇਰੀ ਮਾਂ ਦਾ, ਜਿਨ੍ਹਾਂ ਨੇ ਮੈਨੂੰ ਜਨਮ ਦੇ ਕਰਕੇ ਸਮੁੱਚੀਆਂ ਸੰਗਤਾਂ ਦਾ ਔਰ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਸੋ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ ਔਰ ਉਸ ਤੋਂ ਉਪਰੰਤ ਮੇਰੇ ਵਿੱਦਿਆ ਬਾਪੂ ਉਸਤਾਦ ਸੰਤ ਬਾਬਾ ਨਾਜਰ ਸਿੰਘ ਜੀ, ਉਹਨਾਂ ਨੇ ਵਿੱਦਿਆ ਪੜ੍ਹਾਈ। ਜੇ ਅਗਰ ਗੁਰੂ ਕੇ ਪਿਆਰਿਓ ਮਾਂ ਜਨਮ ਦਿੰਦੀ ਹੈ ਤੇ ਮਨੁੱਖ ਆਦਮੀ ਚੰਗੇ ਕਰਮ ਕਰਦਾ ਹੈ। ਜੇ ਚੰਗੇ ਕਰਮ ਕਰਦਾ ਹੈ, ਗੁਰੂ ਘਰ ਦੇ ਅੰਦਰ, ਗੁਰੂ ਦੀ ਦਰਗਾਹ ਦੇ ਅੰਦਰ ਔਰ ਸੰਸਾਰ ਦੇ ਅੰਦਰ ਮਹਿਮਾ ਵਡਿਆਈ ਮਿਲਦੀ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲਵਾਂ, ਕੰਮ ਧੰਦੇ ਦੀ ਰੁੱਤ ਹੋਣ ਦੇ ਕਰਕੇ ਆਪਾਂ ਸੀਮਿਤ ਪ੍ਰੋਗਰਾਮ ਰੱਖਣਾ ਹੈ, ਜੋ ਕਿ ਬੱਚਿਆਂ ਨੂੰ ਜੂਨ ਮਹੀਨੇ ਦੇ ਅੰਦਰ ਗੁਰਮਤਿ ਦੀ ਵਿੱਦਿਆ ਔਰ ਗੁਰਬਾਣੀ ਦੀ ਸੰਥਿਆ ਕਰਵਾਈ ਗਈ, ਜਿਸ ਵਿੱਚ ਬੱਚਿਆਂ ਨੇ ਧਾਰਮਿਕ ਪੇਪਰ ਵੀ ਦਿੱਤੇ ਔਰ 13 ਕੁ ਬੱਚਿਆਂ ਨੇ ਪੰਜ ਬਾਣੀਆਂ ਦੇ ਨਿਤਨੇਮ ਦੀ ਜੋ ਸੰਥਿਆ ਕੀਤੀ ਹੈ, ਸੰਪੂਰਨ ਸੰਥਿਆ ਉਹਨਾਂ ਦੀ ਹੋ ਚੁੱਕੀ ਹੈ। ਅਤੇ ਪੰਜ ਕੁ ਬੱਚੇ ਨੇ ਜਿਹੜੇ 21 ਬੱਚੇ ਨੇ, 21 ਬੱਚਿਆਂ ਦੇ ਵਿੱਚੋਂ ਜੋ ਬਾਲ ਉਪਦੇਸ਼ ਦੀ ਉਹਨਾਂ ਨੇ ਸੰਥਿਆ ਕੀਤੀ ਹੈ। ਬਾਲ ਉਪਦੇਸ਼ ਕਹਿਣ ਤੋਂ ਭਾਵ ਕਿਸੇ ਨੂੰ ਨਹੀਂ ਪਤਾ ਹੋਵੇਗਾ ਕਿ ਬਾਲ ਉਪਦੇਸ਼ ਕਿਸ ਨੂੰ ਕਹਿੰਦੇ ਨੇ। ਜਿਸ ਤਰ੍ਹਾਂ ਕਰਕੇ ਆਪਾਂ ਛੋਟੇ ਹੁੰਦੇ ਸਕੂਲਾਂ ਦੇ ਵਿੱਚ ਇੱਕ ਕਾਇਦਾ ਪੜ੍ਹਦੇ ਸੀ ਊੜਾ ਐੜਾ ਸਿੱਖਣ ਵਾਸਤੇ, ਇਸੇ ਤਰ੍ਹਾਂ ਗੁਰਮੁਖੀ ਅੱਖਰ ਦਾ ਇੱਕ ਬਾਲ ਉਪਦੇਸ਼ ਕਾਇਦਾ, ਜਿਸ ਤੋਂ ਗੁਰਬਾਣੀ ਬੜੇ ਬੜੇ ਸੁਚੱਜੇ ਢੰਗ ਤਰੀਕੇ ਦੇ ਨਾਲ, ਸੁਖਾਲੇ ਢੰਗ ਤਰੀਕੇ ਦੇ ਨਾਲ ਗੁਰਬਾਣੀ ਸਿੱਖੀ ਜਾਂਦੀ ਹੈ। ਉਹ ਬਾਲ ਉਪਦੇਸ਼ ਕਾਇਦਾ ਬੱਚਿਆਂ ਨੂੰ, 21 ਬੱਚਿਆਂ ਨੂੰ ਪੜ੍ਹਾਇਆ ਗਿਆ ਤੇ ਉਹਦੇ ਵਿੱਚੋਂ 21 ਬੱਚਿਆਂ ਦੇ ਵਿੱਚੋਂ ਪੰਜ ਬੱਚਿਆਂ ਨੇ ਰਹਿਰਾਸ ਸਾਹਿਬ ਦੀ ਉਹਨਾਂ ਦਾ ਟੈਸਟ ਲੈ ਕੇ ਤੇ ਪੰਜ ਬੱਚਿਆਂ ਨੇ ਰਹਿਰਾਸ ਸਾਹਿਬ ਦੀ ਸੰਥਿਆ ਸ਼ੁਰੂ ਕੀਤੀ ਹੈ, ਹਾਲੇ ਅਧੂਰੀ ਪਈ ਹੈ। ਉਹਨਾਂ ਦੀ ਸੰਥਿਆ ਜਿਹੜੀ ਸਕੂਲ ਲੱਗਣ ਤੋਂ ਪਹਿਲਾਂ ਪਹਿਲਾਂ ਕਰਵਾਈ ਜਾਵੇਗੀ। ਉਹਨਾਂ ਬੱਚਿਆਂ ਦਾ ਵੀ ਧੰਨਵਾਦ ਹੈ ਔਰ ਬੱਚਿਆਂ ਦੇ ਮਾਪਿਆਂ ਦਾ ਧੰਨਵਾਦ ਹੈ, ਜਿਹੜੇ ਆਪੇ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਤਿਆਰ ਬਰ ਤਿਆਰ ਕਰਕੇ ਟਾਈਮ ਦੇ ਨਾਲ ਸੋ ਗੁਰਦੁਆਰਾ ਸਾਹਿਬ ਵਿਖੇ ਭੇਜਦੇ ਰਹੇ ਆ। ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਦਾਸ ਨੂੰ ਸੁਮੱਤ ਦੇ ਕਰਕੇ ਬੱਚਿਆਂ ਨੂੰ ਵਿੱਦਿਆ ਪੜ੍ਹਾਉਣ ਦਾ ਉਪਰਾਲਾ, ਉਦਮ ਔਰ ਮੱਤ ਦਿੱਤੀ ਹੈ। ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਔਰ ਸਮੁੱਚੀਆਂ ਸੰਗਤਾਂ ਦਾ, ਜਿਨ੍ਹਾਂ ਵੀਰ ਭਰਾਵਾਂ ਨੇ ਇਸ ਕਾਰਜ ਦੇ ਅੰਦਰ ਜੋ ਕਿਉਂ ਕਰਕੇ ਬੱਚਿਆਂ ਨੂੰ ਇਨਾਮ ਦੇਣੇ, ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨਾ, ਉਹਦੇ ਵਿੱਚ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਮੁੱਚੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਔਰ ਸਮੁੱਚੀਆਂ ਸੰਗਤਾਂ, ਜਿਸ ਵਿੱਚ ਭਾਈ ਦਲੌਰ ਸਿੰਘ ਜੀ ਕੈਨੇਡਾ ਨਿਵਾਸੀ, ਭਾਈ ਜਸਵਿੰਦਰ ਸਿੰਘ ਜੀ ਢਿੱਲੋਂ, ਭਾਈ ਹਰਪਿੰਦਰਜੀਤ ਸਿੰਘ ਜੀ ਟਿਵਾਣਾ, ਭਾਈ ਮਾਨ ਸਿੰਘ ਜੀ, ਤਰਸੇਮ ਸਿੰਘ ਜੀ ਲੰਗਿਆਣਾ ਜਿਹੜੇ ਆਪਣੇ ਪਿੰਡ ਦੇ ਅੰਦਰ ਰਹਿ ਰਹੇ ਨੇ, ਭਾਈ ਲੱਖਾ ਸਿੰਘ ਜੀ ਹਾਂਗਕਾਂਗ, ਜੱਗਾ ਸਿੰਘ ਦਾ ਭਰਾ, ਭਾਈ ਬਲਵਿੰਦਰ ਸਿੰਘ ਜੀ ਫੌਜੀ ਸਨ ਬੇਅੰਤ ਸਿੰਘ ਜੀ, ਨੈਬ ਸਿੰਘ ਜੀ ਕਟਿਆਰਾ, ਉਹਨਾਂ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਹੋਇਆ। ਅਤੇ ਗੁਰੂ ਕੇ ਪਿਆਰਿਓ, ਇਹਨਾਂ ਗੁਰਮੁਖ ਪਿਆਰਿਆਂ ਨੇ ਜੋ ਵਿਵੇਕਾਨੰਦ ਜੀ ਆਪਣੇ ਮਾਸਟਰ ਨਗਰ ਦੇ ਅੰਦਰ ਰਹਿ ਰਹੇ ਨੇ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਮਾਇਆ ਕਰਕੇ, ਹੋਰ ਸੇਵਾਵਾਂ ਕਰਕੇ ਵੀ ਬੱਚਿਆਂ ਦਾ ਮਾਨ ਸਨਮਾਨ ਕਰਨ ਵਾਸਤੇ ਬਹੁਤ ਹੀ ਵੱਡਾ ਸਹਿਯੋਗ ਦਿੱਤਾ ਹੈ। ਸੋ ਜਿਸ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਸ ਕਾਰਜ ਦੇ ਅੰਦਰ ਸਹਿਯੋਗ ਦਿੱਤਾ, ਉਹਨਾਂ ਵੀਰ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਦਾਸ ਵੱਲੋਂ ਔਰ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਵੱਲੋਂ ਉਹਨਾਂ ਵੀਰਾਂ ਦਾ ਧੰਨਵਾਦ ਹੈ। ਕਿਉਂ ਕਰਕੇ ਜਿੱਥੇ ਗੁਰੂ ਕੇ ਪਿਆਰਿਓ ਮੇਰੇ ਵਰਗਾ ਤੁੱਛ ਬੁੱਧੀ ਵਾਲਾ ਮਨੁੱਖ ਕਿਸੇ ਚਾਰ ਬੱਚਿਆਂ ਨੂੰ ਪੜ੍ਹਾ ਰਿਹਾ, ਉੱਥੇ ਸਪੋਰਟ ਦੀ ਜ਼ਰੂਰਤ ਜ਼ਰੂਰ ਹੈ, ਸਪੋਰਟ ਹੋਣੀ ਜ਼ਰੂਰ ਹੈ। ਕਿਉਂ ਕਰਕੇ ਇਕੱਲਾ ਕੋਈ ਮਨੁੱਖ ਇਹੋ ਜਿਹੇ ਕਾਰਜ ਨਹੀਂ ਕਰ ਸਕਦਾ, ਜਿਸ ਵਿੱਚ ਸਹਿਯੋਗ ਔਰ ਸਪੋਰਟ ਹੋਣੀ ਜ਼ਰੂਰੀ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਜੋ ਕਿ ਸਮੁੱਚੀ ਪ੍ਰਬੰਧਕ ਕਮੇਟੀ ਨੇ ਜਿੰਨੇ ਵੀ ਗੁਰੂ ਘਰਾਂ ਦੇ ਵਜ਼ੀਰ ਗ੍ਰੰਥੀ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਨਾ ਔਰ ਸਰੋਪੇ ਦੇ ਕੇ ਸਨਮਾਨਿਤ ਕੀਤਾ ਜਾਣਾ। ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗਾ ਕਿ ਉੱਠ ਕੇ ਉਹ ਖੜੇ ਹੋ ਜਾਣ ਤੇ ਗ੍ਰੰਥੀ ਸਿੰਘ ਭਾਈ ਚਮਕੌਰ ਸਿੰਘ ਜੀ ਅਤੇ ਗੁਰੂ ਘਰ ਦੇ ਸੇਵਾਦਾਰ ਮੰਜ਼ਲਸਰ ਤੋਂ ਬਾਬਾ ਚਰਨ ਸਿੰਘ ਜੀ ਅਤੇ ਬਾਬਾ ਹੀਰਾ ਦਾਸ ਦੀ ਡੇਰੇ ਵੱਲੋਂ ਕੁਲਵੰਤ ਰਾਏ ਜੀ, ਇਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਬਾਕੀ ਦਾ ਪ੍ਰੋਗਰਾਮ ਬਾਅਦ ਵਿੱਚ ਦੱਸਿਆ ਜਾਵੇਗਾ ਜੀ। ਕੰਡਿਆਰਾ, ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਭਾਈ ਨੈਬ ਸਿੰਘ ਜੀ ਕੰਡਿਆਰਾ, ਆਓ ਜੀ ਆਓ, ਜਲਦੀ ਆਓ। ਸਹੀ ਹੋ ਕੇ ਖੜੋ, ਖੁੱਲ ਕੇ ਜੀ ਖੜੋ ਕੋਈ।
ਬੋਲੇ ਸੋ ਨਿਹਾਲ। ਵੱਲੋਂ ਉੱਥੋਂ ਦੇ ਸੇਵਾਦਾਰ ਬਾਬਾ ਕੁਲਵੰਤ ਰਾਏ ਜੀ ਵੱਲੋਂ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੋ ਆਪਾਂ 20-25 ਦਿਨਾਂ ਦੀ ਜਿਹੜੀ ਮਿਹਨਤ ਕੀਤੀ ਹੈ, ਉਹ ਤੁਹਾਡੇ ਸਾਹਮਣੇ ਆਵੇਗੀ। ਹੁਣ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ ਵੀ ਉਹ ਆਪਣੀ ਜਗ੍ਹਾ ਲੈ ਕੇ ਬੈਠ ਜਾਣ। ਪਿੱਛੇ ਨੂੰ ਥੋੜਾ ਜਿਹਾ, ਜਗ੍ਹਾ ਥੋੜੀ ਖੁੱਲੀ ਛੱਡ ਦਿਓ, ਪਿੱਛੇ ਨੂੰ। ਤੇ ਗੁਰੂ ਘਰ ਦੇ ਵਜ਼ੀਰ ਬਾਬਾ ਗੁਰਚਰਨ ਸਿੰਘ ਜੀ ਅਤੇ ਬਾਬਾ ਕੁਲਵੰਤ ਰਾਏ ਜੀ ਇਹ ਬੱਚਿਆਂ ਨੂੰ ਸਨਮਾਨਿਤ ਕਰਨਗੇ। ਜਿਵੇਂ ਜਿਵੇਂ ਨਾਮ ਅਨਾਉਂਸ ਹੋਣਗੇ, ਉਦਾਂ ਉਦਾਂ ਇਨਾਮ ਦਿੱਤੇ ਜਾਣਗੇ। ਜਿਹੜੇ ਬੱਚੇ ਦਾ ਨਾਮ ਅਨਾਉਂਸ ਕੀਤਾ ਜਾਵੇਗਾ, ਅਗਰ ਜੇ ਉਹਨਾਂ ਦੇ ਕੋਈ ਮਾਪੇ ਆਏ ਆ ਤੇ ਨਾਲ ਮਾਪੇ ਜ਼ਰੂਰ ਉੱਠਣ। ਜਿਹੜੇ ਬੱਚਿਆਂ ਦੇ ਮਾਪੇ ਆਏ ਆ, ਉਹਨਾਂ ਦਾ ਕੋਈ ਵੀ ਮੈਂਬਰ ਆਇਆ, ਉਹ ਨਾਲ ਉੱਠ ਕੇ ਇਨਾਮ ਲਵੇ। ਸਭ ਤੋਂ ਪਹਿਲਾਂ ਜਿਹੜਾ ਬੱਚਿਆਂ ਨੂੰ ਇਨਾਮ ਦਿੱਤਾ ਜਾਣਾ, ਜਿਸ ਤਰ੍ਹਾਂ ਕਰਕੇ ਜਿਹੜੇ ਬੱਚਿਆਂ ਨੇ ਪੰਜ ਬਾਣੀਆਂ ਦਾ ਨਿਤਨੇਮ ਦੀ ਜਿਹੜੀ ਸੰਥਿਆ ਕੀਤੀ ਹੈ, ਉਹਨਾਂ ਬੱਚਿਆਂ ਦੇ ਨਾਮ ਅਨਾਉਂਸ ਕੀਤੇ ਜਾਣਗੇ, ਉਹਨਾਂ ਬੱਚਿਆਂ ਨੂੰ ਇਨਾਮ ਦਿੱਤਾ ਜਾਵੇਗਾ। ਕੁੱਲ ਮਿਲਾ ਕੇ 13 ਬੱਚੇ ਹੈ। 13 ਬੱਚਿਆਂ ਦੇ ਵਿੱਚੋਂ ਜੋ ਪੰਜ ਪੋਜੀਸ਼ਨਾਂ ਕੱਢੀਆਂ ਗਈਆਂ, ਜਿਸ ਵਿੱਚ ਗੁਰਬਾਣੀ ਕੰਠ ਮੁਕਾਬਲੇ, ਸ਼ੁੱਧ ਗੁਰਬਾਣੀ ਦੇ ਜਿਹੜੇ ਜੋ ਪੇਪਰ ਲਏ ਗਏ ਨੇ, ਉਹਨਾਂ ਵਿੱਚੋਂ ਪੰਜ ਬੱਚਿਆਂ ਨੇ ਜੋ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਤੇ ਜੋ ਸਥਾਨ ਪ੍ਰਾਪਤ ਕੀਤਾ ਹੈ। ਹੁਣ ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਜਿਹੜੇ 8 ਬੱਚੇ ਬਚਦੇ ਨੇ, ਉਹਨਾਂ ਬੱਚਿਆਂ ਨੂੰ ਮੈਂ ਅਨਾਉਂਸਮੈਂਟ ਕਰਾਂਗਾ। ਜਿਵੇਂ ਜਿਵੇਂ ਅਨਾਉਂਸਮੈਂਟ ਹੋਵੇਗੀ, ਉਵੇਂ ਉਵੇਂ ਉੱਠ ਕੇ ਆਪੋ ਆਪਣੇ ਨਾਮ ਲੈਣ ਦੀ ਕਿਰਪਾਲਤਾ ਕਰਨੀ। ਹੁਣ ਕਈ ਬੱਚਿਆਂ ਨੂੰ ਇਦਾਂ ਜੇ ਹੋਵੇਗਾ, ਬਾਬਾ ਗੁਰਚਰਨ ਸਿੰਘ ਨੂੰ ਬੇਨਤੀ ਕਰਾਂ, ਆਓ ਜੀ, ਬੱਚਿਆਂ ਨੂੰ ਆਪਾਂ ਇਨਾਮ ਦੇਣੇ ਆ। ਜਿਵੇਂ ਜਿਵੇਂ ਦੱਸਿਆ ਜਾਵੇਗਾ, ਉਵੇਂ ਉਵੇਂ ਇਨਾਮ ਉਹ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ। ਜਿਸ ਤਰ੍ਹਾਂ ਕਰਕੇ ਪੰਜ ਪੋਜੀਸ਼ਨਾਂ ਜਿਹੜੀਆਂ ਕੱਢੀਆਂ ਗਈਆਂ, ਪੰਜ ਪੋਜੀਸ਼ਨਾਂ ਦੇ ਵਿੱਚੋਂ ਪੰਜਵੇਂ ਨੰਬਰ ਤੇ ਬੱਚੇ ਗੁਰਸ਼ਰਨ ਕੌਰ ਸਨ ਆਫ ਬਲਵਿੰਦਰ ਸਿੰਘ ਜੀ। ਬੱਚੇ ਗੁਰਸ਼ਰਨ ਕੌਰ ਸਨ ਬਲਵਿੰਦਰ ਸਿੰਘ ਜੀ ਪੰਜਵੇਂ ਨੰਬਰ ਤੇ ਆਈ ਹੈ। ਬੱਚੇ ਬਹੁਤ ਸ਼ੁੱਧ ਪਾਠ ਹੈ। ਜਿਸ ਤਰ੍ਹਾਂ ਕਰਕੇ ਬੱਚੇ ਜਿਵੇਂ ਟਕਸਾਲ ਦੇ ਵਿਦਿਆਰਥੀ ਵਿੱਦਿਆ ਪੜ੍ਹਦੇ ਨੇ, ਬਾਣੀ ਪੜ੍ਹਦੇ ਨੇ, ਬੱਚੇ ਜੀ ਉੱਤੋਂ ਦੀ ਆਉਣਾ ਗੋਲਕ ਸਾਹਿਬ ਦੇ। ਬਹੁਤ ਸ਼ੁੱਧ ਗੁਰਬਾਣੀ ਪੜ੍ਹਦੇ ਆ ਬੱਚੇ, ਬੜਾ ਮਨ ਖੁਸ਼ ਹੁੰਦਾ ਇਹੋ ਜਿਹੇ ਬੱਚਿਆਂ ਨੂੰ ਪੜ੍ਹਾ ਕੇ। ਹਾਂਜੀ, ਆਹ ਦੇਣੇ, ਆਹ ਕਿੱਟਾਂ ਦੇ।
ਇਹ ਪਰਲੇ ਪਾਸੇ, ਹਲੇ ਫੋਟੋ ਨਾ। ਔਰ ਸਨ ਉੱਤਮ ਸਿੰਘ ਜੀ। ਬੋਲੇ ਸੋ ਨਿਹਾਲ। ਨੰਬਰ ਤੇ ਜਸਨਪ੍ਰੀਤ ਕੌਰ, ਸਨ ਉੱਤਮ ਸਿੰਘ ਜੀ। ਪ੍ਰਧਾਨ ਜੀ ਸੋ ਨਿਹਾਲ। ਤੀਜੇ ਨੰਬਰ ਤੇ ਦਾਸ ਦਾ ਭੁਜੰਗੀ ਅਮਰੀਕ ਸਿੰਘ ਜੀ। ਇਹਨਾਂ ਦੀ ਮਾਤਾ ਨਾਲ ਵੀਰਪਾਲ ਕੌਰ ਆ ਜਾਵੇ। ਬੱਚਿਓ, ਕੈਮਰੇ ਦੇ ਮੂਹਰੇ ਨਹੀਂ ਆਉਣਾ ਕਿਸੇ ਨੇ। ਆ ਜਾਣਾ। ਦੂਜੇ ਨੰਬਰ ਤੇ ਭੁਪਿੰਦਰ ਸਿੰਘ ਸਨ ਅਵਤਾਰ ਸਿੰਘ ਜੀ। ਦੂਜੇ ਨੰਬਰ ਤੇ। ਬੋਲੇ ਸੋ ਨਿਹਾਲ। ਦੂਜੇ ਨੰਬਰ ਤੇ, ਪਿੱਛੇ ਦੀ, ਪਿੱਛੇ ਦੀ ਨਾ ਆਉਣ ਦਿਆ ਕਰ, ਮਾੜਾ ਧਿਆਨ ਰੱਖਿਆ ਕਰ। ਇੱਥੇ ਖੜ ਜਾਓ ਇੱਕ ਜਗ੍ਹਾ। ਮਾਤਾ ਜੀ ਆ ਜਾਓ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਤੁਸੀਂ ਆ ਜਾਓ। ਦੂਜੇ ਨੰਬਰ ਤੇ ਭੁਪਿੰਦਰ ਸਿੰਘ ਸਨ ਅਵਤਾਰ ਸਿੰਘ। ਬਹੁਤ ਸੋਹਣਾ ਪੜ੍ਹਦੇ ਆ ਪੰਜੇ ਬੱਚੇ। ਬੋਲੇ ਸੋ ਨਿਹਾਲ। ਹੁਣ ਜਿਹੜੇ 9 ਬੱਚੇ ਰਹਿ ਗਏ ਆ, ਦਿਲ ਐਂ ਜੇ ਕਰਦਾ ਹੋਊਗਾ ਵੀ ਪਹਿਲੇ ਨੰਬਰ ਤੇ ਪਤਾ ਨਹੀਂ ਕਿਹਦਾ ਨਾਮ ਆਉਣਾ। ਪਹਿਲੇ ਨੰਬਰ ਤੇ ਜਿਹੜੇ ਬੱਚੇ ਨੇ ਜੋ ਇਨਾਮ ਜਿੱਤਿਆ ਹੈ, ਉਹ ਕਾਕਾ ਗੁਰਦਿੱਤ ਸਿੰਘ ਸਨ ਰਾਜੂ ਸਿੰਘ ਜੀ। ਪਹਿਲੇ ਨੰਬਰ ਤੇ ਕਾਕਾ ਗੁਰਦਿੱਤ ਸਿੰਘ ਸਨ ਰਾਜੂ ਸਿੰਘ। ਆਓ ਮਾਤਾ ਜੀ ਆਓ, ਜਲਦੀ ਆਓ। ਬੋਲੇ ਸੋ ਨਿਹਾਲ। ਚਲੋ ਫਤਿਹ ਫਤਿਹ। ਨਿਤਨੇਮ ਦੀ ਸੰਥਿਆ ਕੀਤੀ ਹੈ ਗੁਰਵਿੰਦਰ ਸਿੰਘ ਸਨ ਅਵਤਾਰ ਸਿੰਘ। ਮਾਤਾ ਜੀ ਤੁਸੀਂ ਆ ਜਾਓ, ਆ ਜਾਓ, ਆ ਜਾਓ। ਗੁਰਵਿੰਦਰ ਸਿੰਘ ਸਨ ਅਵਤਾਰ ਸਿੰਘ। ਅੱਗੇ ਬੱਚਾ ਜੇ ਪ੍ਰਭਦੀਪ ਸਿੰਘ ਸਨ ਗੁਰਮੀਤ ਸਿੰਘ। ਪ੍ਰਭਦੀਪ ਸਿੰਘ ਸਨ ਗੁਰਮੀਤ ਸਿੰਘ। ਦਿਓ ਹੱਥ ਰੱਖ ਲੈ। ਸੋ ਨਿਹਾਲ।
ਆਜੋ ਜੀ। ਸਿੰਘ, ਉਹਨਾਂ ਦੀ ਮਾਤਾ ਵੀਰਪਾਲ ਕੌਰ ਔਰ ਸਨ ਬਲਵਿੰਦਰ ਸਿੰਘ ਜੀ। ਮਨਵੀਰ ਕੌਰ, ਬੱਚੀ ਮਨਵੀਰ ਕੌਰ, ਸਨ ਬਲਵਿੰਦਰ ਸਿੰਘ। ਆਓ ਬਾਪੂ ਜੀ, ਆਜੋ, ਆਜੋ। ਬੋਲੇ ਸੋ ਨਿਹਾਲ। ਮਨਵੀਰ ਕੌਰ, ਚਲੋ, ਚਲੋ। ਗੁਰਲੀਨ ਕੌਰ, ਸਨ ਗੁਰਚਰਨ ਸਿੰਘ। ਬੋਲੇ ਸੋ ਨਿਹਾਲ। ਗੁਰਲੀਨ ਕੌਰ, ਸਨ ਗੁਰਚਰਨ ਸਿੰਘ। ਅੱਗੇ ਸੁਮਨਪ੍ਰੀਤ ਕੌਰ, ਸਨ ਗੁਰਮੀਤ ਸਿੰਘ। ਸੁਮਨਪ੍ਰੀਤ ਕੌਰ, ਗੁਰਮੀਤ ਸਿੰਘ ਦੀ ਲੜਕੀ। ਬੋਲੇ ਸੋ ਨਿਹਾਲ। ਬਾਬਾ ਜੀ, ਲਾਗੇ ਖੜ੍ਹ ਜਾ। ਬਸ ਠੀਕ ਹੈ ਜੀ। ਹਾਂਜੀ, ਸਹੀ ਹੈ। ਸੁਮਨਪ੍ਰੀਤ ਕੌਰ, ਉੱਥੇ ਖੜ੍ਹ ਜਾ। ਬੋਲੇ ਸੋ ਨਿਹਾਲ। ਸਗਨਪ੍ਰੀਤ ਕੌਰ, ਲੜਕੀ ਗੁਰਜੰਟ ਸਿੰਘ ਦੀ, ਸਗਨਪ੍ਰੀਤ ਕੌਰ। ਅੱਗੇ ਗੁਰਨੂਰ ਸਿੰਘ, ਸਨ ਬਲਵੰਤ ਸਿੰਘ। ਗੁਰਨੂਰ ਸਿੰਘ, ਸਨ ਬਲਵੰਤ ਸਿੰਘ ਜੀ। ਸਗਨਪ੍ਰੀਤ ਕੌਰ। ਆਓ ਜੀ, ਪਿੱਛੇ ਨੂੰ। ਬੋਲੇ ਸੋ ਨਿਹਾਲ। ਗੁਰਨੂਰ ਸਿੰਘ ਜੀ, ਆਓ। ਬੋਲੇ ਸੋ ਨਿਹਾਲ। ਹਾਂਜੀ, ਜਿਹੜੇ ਅੱਗੇ ਬੱਚੇ ਰਹਿ ਗਏ ਨੇ, 21 ਬੱਚੇ ਜਿਹੜੇ ਆ, ਜਿਹੜੇ ਬੱਚਿਆਂ ਨੇ ਬਾਲ ਉਪਦੇਸ਼ ਔਰ ਮੁਹਾਰਨੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ 100 ਸਵਾਲ ਜਿਹੜੇ ਬੱਚਿਆਂ ਨੂੰ ਪੜ੍ਹਾਏ ਗਏ ਨੇ, 100 ਸਵਾਲ ਜਿਹੜਾ ਬੱਚਿਆਂ ਨੂੰ ਪੜ੍ਹਾਇਆ ਗਿਆ, ਤੇ ਉਹਦੇ ਵਿੱਚੋਂ ਜੋ ਪੇਪਰ ਲੈਣ ਵਾਸਤੇ ਬਾਹਰੋਂ ਟੀਮ ਮੰਗਾਈ ਗਈ ਸੀ, ਉਸ ਟੀਮ ਨੂੰ ਇੰਨਾ ਮਜਬੂਰ ਹੋਣਾ ਪਿਆ ਵੀ ਬੱਚਿਆਂ ਨੇ ਇੰਨੇ ਵਧੀਆ ਪੇਪਰ ਕੀਤੇ, ਉਹ ਪੇਪਰ ਚੈੱਕ ਕਰਕੇ ਮੈਨੂੰ ਆਂਹਦੇ, "ਬਾਬਾ ਜੀ, ਨੰਬਰ ਕਿਹੜੇ ਬੱਚੇ ਨੂੰ ਦਈਏ?" ਸਾਡਾ ਤਾਂ ਦਿਮਾਗ ਹੀ ਹਿੱਲ ਗਿਆ ਵੀ ਇੰਨੇ ਵਧੀਆ ਪੇਪਰ ਕੀਤੇ ਆ, ਕਿਵੇਂ ਪੋਜੀਸ਼ਨਾਂ ਕੱਢੀਏ? ਇੰਨਾ ਜਿਹੜੀ ਕਿ ਉਹਨਾਂ ਨੂੰ ਹੋ ਗਿਆ, ਪਰ ਫੇਰ ਵੀ ਅਸੀਂ ਪੰਜ ਪੋਜੀਸ਼ਨਾਂ ਕੱਢੀਆਂ ਸੀ, ਜਿਸ ਵਿੱਚੋਂ ਉਹਨਾਂ ਨੇ ਸੱਤ ਪੋਜੀਸ਼ਨਾਂ ਦਿੱਤੀਆਂ, ਸੱਤ ਬੱਚਿਆਂ ਨੂੰ ਕੱਢਿਆ ਇਨਾਮਾਂ ਦੇ ਵਿੱਚ। ਹੁਣ ਮੈਂ ਬੇਨਤੀ ਕਰਾਂਗਾ, ਜਿਸ ਤਰ੍ਹਾਂ ਕਰਕੇ 7ਵੇਂ ਨੰਬਰ ਤੇ ਹੈ ਕਾਕਾ ਗੁਰਵਿੰਦਰ ਸਿੰਘ ਸਨ ਆਫ ਜਗਦੇਵ ਸਿੰਘ, ਕਾਕਾ ਗੁਰਵਿੰਦਰ ਸਿੰਘ ਸਨ ਆਫ ਜਗਦੇਵ ਸਿੰਘ ਜੀ।
ਇਹ ਸੱਤ, ਹਾਂ ਸੱਤ। ਕਾਕਾ ਗੁਰਵਿੰਦਰ ਸਿੰਘ, ਦੀਪਵਿੰਦਰ ਸਿੰਘ ਸਨ ਆਫ ਸੁਰਜੀਤ ਸਿੰਘ। ਹਾਂਜੀ, ਬਹੁਤ ਸੋਹਣਾ ਪੜ੍ਹਦਾ ਬੱਚਾ, ਪਰਨਾ ਸਹੀ ਕਰ। ਹਾਂਜੀ, ਮਾੜਾ ਸੈੱਟ ਕਰ ਜਾ ਕਰੋ 2 ਮਿੰਟ, ਕੋਈ ਨਹੀਂ। ਹਾਂ, ਇਹ ਮਾੜਾ ਗਾਂਹ ਕਰ। ਬੋਲੇ ਸੋ ਨਿਹਾਲ। ਹਾਂਜੀ, ਆਜੋ ਕਾਕਾ। ਦੀਪਵਿੰਦਰ ਸਿੰਘ 6ਵੇਂ ਨੰਬਰ ਤੇ ਆਇਆ ਬੱਚਾ। ਹਾਂਜੀ, ਬੋਲੇ ਸੋ ਨਿਹਾਲ। ਰਮਨਦੀਪ ਕੌਰ ਪੁੱਤਰੀ ਜਿੱਧਰ ਦੀ ਆਇਆ ਗੁਰਪ੍ਰੀਤ ਸਿੰਘ ਦੀ, ਇਹ ਪੰਜਵੇਂ ਨੰਬਰ ਤੇ ਆਈ ਬੱਚੀ। ਚੌਥੇ ਨੰਬਰ ਤੇ ਹਰਜਿੰਦਰ ਸਿੰਘ ਪੁੱਤਰੀ ਵਾਹਿਗੁਰੂ ਹਰਜਿੰਦਰ ਸਿੰਘ ਸਨ ਆਫ ਗੁਰਪ੍ਰੀਤ ਸਿੰਘ, ਦੋਨੇ ਭੈਣ ਭਰਾ। ਆਜੋ ਜੀ, ਹਰਜਿੰਦਰ ਸਿੰਘ ਹੀ ਆ ਜਾਵੇ, ਇਕੱਠੇ ਦਿਓ ਨਾਮ। ਰਮਨਦੀਪ ਕੌਰ ਪੰਜਵੇਂ ਨੰਬਰ ਤੇ ਆਈ ਹੈ, ਹਰਜਿੰਦਰ ਸਿੰਘ ਚੌਥੇ ਨੰਬਰ ਤੇ। ਇਹਨੂੰ ਵੀ ਦਿਓ। ਧਿਆਨ ਨਾਲ। ਬੋਲੇ ਸੋ ਨਿਹਾਲ। ਤੀਜੇ ਨੰਬਰ ਤੇ ਲਵਪ੍ਰੀਤ ਕੌਰ ਪੁੱਤਰੀ ਹਰਦੇਵ ਸਿੰਘ ਦੀ, ਲਵਪ੍ਰੀਤ ਕੌਰ ਪੁੱਤਰੀ ਹਰਦੇਵ ਸਿੰਘ ਦੀ ਤੀਜੇ ਨੰਬਰ ਤੇ। ਦੂਜੇ ਨੰਬਰ ਤੇ ਖੁਸ਼ਦੀਪ ਕੌਰ ਪੁੱਤਰੀ ਜਸਪਾਲ ਸਿੰਘ ਦੀ, ਖੁਸ਼ਦੀਪ ਕੌਰ ਪੁੱਤਰੀ ਜਸਪਾਲ ਸਿੰਘ ਦੀ। ਲਵਪ੍ਰੀਤ ਕੌਰ ਦੂਜੇ ਨੰਬਰ, ਤੀਜੇ ਨੰਬਰ। ਹਾਂਜੀ, ਬੋਲੇ ਸੋ ਨਿਹਾਲ। ਆਓ ਜੀ, ਖੁਸ਼ਦੀਪ ਕੌਰ ਦੂਜੇ ਨੰਬਰ। ਇਸ ਬੱਚੀ ਨੇ ਦੋ ਪੋਜੀਸ਼ਨਾਂ ਕੱਢੀਆਂ, ਸੁਣੋ ਜੀ ਇੱਕ ਮਿੰਟ। ਬੋਲੇ ਸੋ ਨਿਹਾਲ। ਇਹ ਪੇਪਰਾਂ ਦੇ ਵਿੱਚੋਂ ਵੀ ਪਾਸ ਹੋਈ ਹੈ ਔਰ ਇਹਦੀ ਰਹਿਰਾਸ ਸਾਹਿਬ ਦੀ ਵੀ ਸੰਥਿਆ ਚੱਲ ਰਹੀ ਹੈ। ਦੋ ਪੋਜੀਸ਼ਨਾਂ ਬੱਚੀ ਨੇ ਕੱਢੀਆਂ। ਸਾਡੀ ਮਜਬੂਰੀ ਬਣ ਗਈ ਵੀ ਦੋ ਜਿਹੜੇ ਇਨਾਮ ਅਸੀਂ ਇਕੱਠੇ ਨਹੀਂ ਦੇ ਸਕਦੇ, ਕਿਉਂ ਕਰਕੇ ਦੂਜੇ ਬੱਚਿਆਂ ਦੇ ਅੰਦਰ ਹੋਰ ਹੀ ਕੁਝ ਹੋ ਜਾਂਦਾ ਵੀ ਇਹਨੂੰ ਦੋ ਇਨਾਮ ਦੇ ਤੇ ਸਾਨੂੰ ਇੱਕ ਇੱਕ ਦਿੱਤਾ, ਕਈ ਵਾਰੀ ਰੋਸ ਪੈਦਾ ਹੋ ਜਾਂਦਾ। ਹਾਂਜੀ, ਅੱਗੇ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਧਿਆਨ ਰੱਖਿਆ ਕਰੋ, ਹਰਦੇਵ ਸਿੰਘ ਖੜ੍ਹ। ਪਹਿਲੇ ਨੰਬਰ ਤੇ ਹਰਮਨ ਕੌਰ ਪੁੱਤਰੀ ਜਗਦੇਵ ਸਿੰਘ ਦੀ, ਹਰਮਨ ਕੌਰ ਪੁੱਤਰੀ ਜਗਦੇਵ ਸਿੰਘ ਦੀ।
ਹਰ ਸਾਰੇ ਬੱਚੇ ਬਾਹਰ ਆ ਜਾਣ। ਆਰਾਮ ਨਾਲ, ਆਰਾਮ ਨਾਲ। ਬੋਲੇ ਸੋ ਨਿਹਾਲ। ਬੈਠ ਜਾਓ ਇੱਥੇ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਦਿੱਤੀ ਹੈ, ਪਰ ਪੋਜੀਸ਼ਨਾਂ ਉਹਦੇ ਵਿੱਚੋਂ 7 ਪੋਜੀਸ਼ਨਾਂ ਜਿਹੜੀਆਂ ਨਿਕਲੀਆਂ, ਉਹਨਾਂ ਬੱਚਿਆਂ ਨੂੰ ਇਨਾਮ ਦਿੱਤਾ ਗਿਆ। ਅੱਗੇ ਆ ਜਾਓ ਤਨਦੀਪ ਕੌਰ, ਪਿਤਾ ਸੁਖਦੀਪ ਸਿੰਘ, ਪਿੰਡ ਸਾਈਆਂ ਵਾਲੇ ਤੋਂ। ਤਨਦੀਪ ਕੌਰ, ਤਨਦੀਪ ਕੌਰ ਪਿੱਛੇ, ਤਨਦੀਪ ਕੌਰ ਆਓ ਜੀ। ਗੁਰਅੰਸ਼ ਸਿੰਘ ਸਨ ਆਫ ਮਨਜਿੰਦਰ ਸਿੰਘ, ਗੁਰਅੰਸ਼ ਸਿੰਘ ਆਓ। ਇੱਕ ਮਿੰਟ। ਬੋਲੇ ਸੋ ਨਿਹਾਲ। ਆਓ ਜੀ। ਗੁਰਅੰਸ਼ ਸਿੰਘ ਬਹੁਤ ਸੋਹਣਾ ਬੱਚਾ ਪੜਦਾ ਇਹ, ਨਾਲ ਇਹਦੀ ਰਹਿਰਾਸ ਸਾਹਿਬ ਦੀ ਵੀ ਸੰਥਿਆ ਚੱਲ ਰਹੀ ਬੱਚੇ ਦੀ। ਬੋਲੇ ਸੋ ਨਿਹਾਲ। ਅੰਮ੍ਰਿਤ ਸਿੰਘ ਸਨ ਆਫ ਏਕਮ ਸਿੰਘ ਜੀ, ਅੰਮ੍ਰਿਤ ਸਿੰਘ ਸਨ ਆਫ ਏਕਮ ਸਿੰਘ ਜੀ। ਸੁਖਮਨ ਸਿੰਘ ਸਨ ਆਫ ਜਗਦੇਵ ਸਿੰਘ ਆਓ। ਸੁਖਮਨ ਸਿੰਘ ਆ ਜਾਵੇ, ਸੁਖਮਨ ਸਿੰਘ ਆਓ। ਬੋਲੇ ਸੋ ਨਿਹਾਲ। ਹਾਂਜੀ, ਚੱਲ ਬੱਚੇ, ਚੱਲ ਅੱਗੇ। ਹਾਂ, ਬੋਲੇ ਸੋ ਨਿਹਾਲ। ਅੱਗੇ ਆ ਗਿਆ ਪ੍ਰਦੀਪ ਸਿੰਘ ਸਨ ਆਫ ਰੂਪਾ ਸਿੰਘ, ਸੁਖਵੀਰ ਸਿੰਘ ਸਨ ਆਫ ਜਸਵਿੰਦਰ ਸਿੰਘ। ਦੋ ਦੋ ਬੱਚੇ ਆ ਜਾਓ। ਬੋਲੇ ਸੋ ਨਿਹਾਲ। ਆ ਜਾ ਬੱਚੇ। ਇੱਕ ਮਿੰਟ, ਇੱਕ ਮਿੰਟ, ਬੱਚੇ ਬੈਠ ਬੈਠ। ਇਹਦਾ ਨਾਮ ਕੀ ਹੈ? ਹਰਗੁਣ ਸਿੰਘ ਸਨ ਬਲਕਾਰ ਸਿੰਘ। ਬੋਲੇ ਸੋ ਨਿਹਾਲ। ਗੁਰਕੀਰਤ ਸਿੰਘ ਸਨ ਬਲਵਿੰਦਰ ਸਿੰਘ, ਗੁਰਕੀਰਤ ਸਿੰਘ ਸਨ ਬਲਵਿੰਦਰ ਸਿੰਘ। ਇੱਕ ਮਿੰਟ ਬੈਠ। ਬੋਲੇ ਸੋ ਨਿਹਾਲ। ਗੁਰਕੀਰਤ ਸਿੰਘ ਸਨ ਬਲਵਿੰਦਰ ਸਿੰਘ। ਅੱਗੇ ਟਹਿਲ ਸਿੰਘ ਵੀ ਆ ਜਾਵੇ। ਬਾਬਾ ਗੁਰਚਰਨ ਸਿੰਘ ਹੱਥ ਲਾ ਲੈ। ਬੋਲੇ ਸੋ ਨਿਹਾਲ। ਟਹਿਲ ਸਿੰਘ ਦੀ ਬੱਚਿਆਂ ਨੂੰ ਪਾਣੀ ਪਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਬਰਫ਼ ਇਕੱਠੀ ਕਰਕੇ ਲਿਆਉਣੀ, ਪਾਣੀ ਪਿਆਉਣਾ ਬੱਚਿਆਂ ਨੂੰ। ਬੋਲੇ ਸੋ ਨਿਹਾਲ। ਮਨਿੰਦਰ ਸਿੰਘ ਸਨ ਬਲਕਾਰ ਸਿੰਘ, ਮਨਿੰਦਰ ਸਿੰਘ, ਇਸ ਬੱਚੇ ਦੀ ਰਹਿਰਾਸ ਸਾਹਿਬ ਦੀ ਵੀ ਸੰਥਿਆ ਸ਼ੁਰੂ ਹੈ ਨਾਲ। ਮਨਿੰਦਰ ਸਿੰਘ ਸਨ ਬਲਕਾਰ ਸਿੰਘ। ਬੋਲੇ ਸੋ ਨਿਹਾਲ। ਅੱਗੇ ਸੁਖਮਨਦੀਪ ਕੌਰ, ਗੁਰਮੀਤ ਸਿੰਘ ਦੀ ਲੜਕੀ ਸੁਖਮਨਦੀਪ ਕੌਰ। ਅੱਗੇ ਅਰਸ਼ਦੀਪ ਕੌਰ, ਉੱਤਮ ਸਿੰਘ ਦੀ ਲੜਕੀ। ਅਰਸ਼ਦੀਪ ਕੌਰ ਵੀ ਆ ਜਾਏ। ਅਰਸ਼ਦੀਪ ਕੌਰ। ਬੋਲੇ ਸੋ ਨਿਹਾਲ। ਮਾਤਾ ਜੀ ਖੜ ਜਾਓ, ਕੋਈ ਨਹੀਂ, ਖਿੱਚ ਦਿਓ ਫੋਟੋ। ਅਰਸ਼ਦੀਪ ਕੌਰ, ਤੇਰਾ ਨਾਮ ਅਰਸ਼ਦੀਪ? ਹਾਂਜੀ ਹਾਂਜੀ।
ਜੈਸਮੀਨ ਕੌਰ, ਹਰਜੀਤ ਸਿੰਘ ਦੀ ਲੜਕੀ। ਬੋਲੇ ਸੋ ਨਿਹਾਲ। ਸਿਮਰਨਦੀਪ ਕੌਰ, ਅਮਰਜੀਤ ਸਿੰਘ ਦੀ ਲੜਕੀ। ਹਾਂਜੀ। ਬੋਲੇ ਸੋ ਨਿਹਾਲ। ਅੰਮ੍ਰਿਤ ਛਕ ਲਓ ਜੀ, ਗੁਰੂ ਵਾਲੇ ਬਣ ਜਾਓ ਮਹਾਰਾਜ। ਹਾਂਜੀ, ਛਕੋ ਅੰਮ੍ਰਿਤ। ਬੋਲੇ ਸੋ ਨਿਹਾਲ। ਬਰਾਬਰ ਖੜ ਜਾਓ। ਗੁਰਕਰਨ ਸਿੰਘ ਸਨ ਕੁਲਵਿੰਦਰ ਸਿੰਘ। ਆਓ ਜੀ, ਇਹ ਸਾਡਾ ਬਹੁਤ ਲਾਡਲਾ ਸਿੰਘ ਹੈ, ਬਹੁਤ ਲਾਡਲਾ। ਬੋਲੇ ਸੋ ਨਿਹਾਲ। ਹਾਂਜੀ, ਸਾਰੇ ਬੱਚਿਆਂ ਦਾ ਔਰ ਬੱਚਿਆਂ ਦੇ ਮਾਪਿਆਂ ਦਾ ਔਰ ਆਈਆਂ ਹੋਈਆਂ ਸੰਗਤਾਂ ਦਾ, ਇੱਕ ਬੱਚਾ ਆਇਆ ਨਹੀਂ, ਸਾਰਿਆਂ ਦਾ ਧੰਨਵਾਦ ਹੈ। ਹੁਣ ਦਾਸ ਨੂੰ ਔਰ ਦਾਸ ਦੇ ਪਰਿਵਾਰ ਨੂੰ ਭਾਈ ਨੈਬ ਸਿੰਘ ਵੱਲੋਂ ਔਰ ਬੱਚਿਆਂ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ। ਮੈਂ ਸਭ ਤੋਂ ਪਹਿਲਾਂ ਭਾਈ ਨੈਬ ਸਿੰਘ ਨੂੰ ਬੇਨਤੀ ਕਰਾਂ ਕਿ ਸਨਮਾਨਿਤ ਕਰਨ। ਕੋਈ ਨਹੀਂ, ਖੜੇ ਖੜ ਜੋ ਨਾਲ।
ਗੁਰੂ ਸਾਹਿਬ ਜੀ ਦੇ ਵਜ਼ੀਰ ਬਾਬਾ ਗੁਰਦੀਪ ਸਿੰਘ ਜੀ ਦਾ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ।